ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੋਂ ਪ੍ਰੋਗਰਾਮ udaarivideshanu ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸਕਰੀਨ ਤੇ ਨੰਬਰ ਵੀ ਫਲੈਸ਼ ਹੋ ਰਿਹਾ, ਤੁਸੀਂ ਕਾਲ ਕਰ ਸਕਦੇ ਹੋ ਕੋਈ ਵੀ ਜਾਣਕਾਰੀ ਚਾਹੁੰਦੇ ਹੋ visa ਰਿਲੇਟਡ। ਕੁਝ ਸਵਾਲ ਮੈਂ ਪੁੱਛੂੰਗਾ। ਸਾਡੇ ਨਾਲ ਅੱਜ ਦੇ ਐਕਸਪਰਟ ਸਾਡੇ ਜਿਹੜੇ ਹੈਗੇ ਆ ਗੁਰਪ੍ਰੀਤ ਕੌਰ ਬਾਠ ਮੈਮ, ਕ੍ਰੀਏਟਿਵ ਫਿਊਚਰ ਕਾਉਂਸਲਰ ਤੋਂ। ਅੱਜ ਆਪਾਂ ਗੱਲ ਕਰਨੀ ਹੈ ਕਿਸ ਤਰ੍ਹਾਂ ਦੇ ਨਾਲ ਤੁਸੀਂ canada ਜਾ ਸਕਦੇ ਹੋ। ਬਹੁਤ ਸਾਰੇ ਬੱਚੇ ਇਸ ਤਰ੍ਹਾਂ ਦੇ ਆ ਕਿ ਨਾਨ ਐਸਡੀਐਸ ਦੇ ਅੰਡਰ ਆਉਂਦੇ ਆ, ਯਾਨੀ ਕਿ ਸਾਢੇ ਪੰਜ ਬੈਂਡ ਰਹਿ ਜਾਂਦੇ ਆ, ਵੀ ਉਹਨਾਂ ਲਈ ਕੀ ਆਪਸ਼ਨ ਹੈ, ਕਿਵੇਂ visa ਲਿਆ ਜਾ ਸਕਦਾ ਹੈ, ਇਸ ਬਾਰੇ ਗੱਲ ਕਰਾਂਗੇ। ਹੋਰ ਕੀ ਆਪਸ਼ਨ ਨੇ australia ਦੇ ਵਿੱਚ, ਜਿਵੇਂ ਆਪਾਂ ਕਲਚਰ ਐਕਸਚੇਂਜ ਪ੍ਰੋਗਰਾਮ ਜਾਂ ਹੋਰ ਕਿਹੜੇ-ਕਿਹੜੇ ਪ੍ਰੋਗਰਾਮਾਂ ਰਾਹੀਂ ਤੁਸੀਂ visa ਲੈ ਸਕਦੇ ਹੋ, ਜਿਹੜੀ ਐਮਬੈਸੀ ਫੀਸ ਦੇ ਵਿੱਚ ਵਾਧਾ ਹੋਇਆ ਇਸ ਮੰਥ ਤੋਂ, ਉਸ ਦੇ ਲਈ ਕਿਹੜੇ-ਕਿਹੜੇ ਸਟੂਡੈਂਟ ਪ੍ਰਭਾਵਿਤ ਹੋਣਗੇ ਜਾਂ ਕੀ visa ਸਕਸੈਸ ਰੇਟ ਵਧੂਗਾ, ਸਾਰੇ ਸਵਾਲਾਂ ਦੇ ਜਵਾਬ ਲਵਾਂਗੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you.
Ma'am, Canada ਤੋਂ ਸ਼ੁਰੂ ਕਰਦੇ ਹਾਂ, ਕੀ ਸਿਨੈਰੀਓ ਚੱਲ ਰਿਹਾ? ਵੈਸੇ ਤਾਂ ਆਪਾਂ ਜੇ ਦੇਖੀਏ ਇਸ ਟਾਈਮ canada ਨੂੰ ਲੈ ਕੇ ਸਟੂਡੈਂਟ ਬੜਾ ਬੜਾ ਡਰਿਆ ਹੋਇਆ, ਕਹਿੰਦਾ ਵੀ canada ਦੇ ਵਿੱਚ ਕੰਮ ਨਹੀਂ ਹੈਗਾ ਜਾਂ ਮੈਂ ਜਾਣਾ ਨਹੀਂ ਹੈ। ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦੇ ਸਟੂਡੈਂਟਸ ਨੇ ਜਿਹੜੇ ਤੁਹਾਡੇ ਕੋਲ ਆਉਂਦੇ ਆ?
ਕੁਲਵਿੰਦਰ ਜੀ, ਕੰਮ ਨਹੀਂ ਹੈਗਾ ਜਾਂ ਇਸ ਜਿਹੜੀਆਂ ਨਿਊਜ਼ ਹੈ ਇਹਨਾਂ ਦਾ ਇਹੀ ਆਨਸਰ ਹੈ, ਬੱਚੇ ਨੂੰ ਆਪ ਵੀ ਆਨਸਰ ਮਿਲ ਰਿਹਾ ਕਿਉਂਕਿ ਇਹ ਚੀਜ਼ਾਂ ਬਹੁਤ ਜ਼ਿਆਦੀਆਂ ਜਿਹੜੀਆਂ canada ਦੇ ਵਿੱਚ ਬੈਕ ਟੂ ਬੈਕ ਆਈਆਂ ਕਿ ਕੰਮ ਨਹੀਂ ਮਿਲ ਰਿਹਾ, ਤੇ ਕੰਮ ਕਿਹੜੇ ਬੱਚਿਆਂ ਨੂੰ ਨਹੀਂ ਮਿਲ ਰਿਹਾ ਤੇ ਕਿਵੇਂ ਦੇ ਬੱਚਿਆਂ ਨੂੰ ਨਹੀਂ ਮਿਲ ਰਿਹਾ ਤੇ ਕਿਹੜੇ ਸਟੇਟ ਦੇ ਵਿੱਚ canada ਦੇ ਵਿੱਚ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ, ਕਿੱਥੇ ਪ੍ਰੋਬਲਮ ਆ ਰਹੀ ਆ। ਥੋੜ੍ਹੀ ਬਹੁਤ ਚਲੋ ਅਸੀਂ ਚੀਜ਼ਾਂ ਮੰਨਦੇ ਹਾਂ ਕਿ ਹੋਈਆਂ ਮਿਸਮੈਨੇਜ ਪਿੱਛੇ ਜੇ ਚੀਜ਼ਾਂ, ਬਟ ਇਹ ਨਹੀਂ ਹੈ ਕਿ canada ਤੋਂ ਵਾਪਿਸ ਆ ਗਿਆ। ਬਹੁਤ ਜ਼ਿਆਦਾ canada ਨੂੰ ਲੈ ਕੇ ਨੈਗੇਟਿਵਿਟੀ ਕ੍ਰੀਏਟ ਕੀਤੀ ਗਈ ਆ ਔਰ canada ਨੂੰ ਲੈ ਕੇ ਜਿਹੜੀ ਪਲੱਸ ਟੂ ਤੋਂ ਬਾਅਦ ਜਿਹੜੇ ਬੱਚੇ ਅਪਲਾਈ ਨਹੀਂ ਕਰ ਸਕਦੇ, ਮੇਜਰਲੀ ਬਹੁਤ ਜ਼ਿਆਦਾ ਬੱਚਾ ਇਸ ਚੀਜ਼ ਤੋਂ ਪ੍ਰਭਾਵਿਤ ਹੋਇਆ ਹੈ ਕਿ canada ਅਪਲਾਈ ਨਹੀਂ ਕਰ ਸਕਦਾ ਬੱਚਾ, ਸਟੱਡੀ ਬੇਸ ਤੇ ਜਾ ਹੀ ਨਹੀਂ ਸਕਦਾ, ਜੋ ਕਿ ਅਜਿਹਾ ਨਹੀਂ ਹੈ। ਪਲੱਸ ਟੂ ਤੋਂ ਬਾਅਦ ਜੇ ਤੁਹਾਡੇ ਸਾਢੇ ਪੰਜ ਬੈਂਡ ਵੀ ਆ, ਸਾਡੇ ਕੋਲ ਅਲਬਰਟਾ ਸਾਈਪ੍ਰੈਸ ਕਾਲਜ ਦੇ ਵਿੱਚ ਕਾਫੀ ਆਪਸ਼ਨਸ ਹੈਗੀਆਂ ਨੇ, ਤੁਸੀਂ ਸਾਢੇ ਪੰਜ ਆਈਲੈਟ ਸਕੋਰ ਦੇ ਨਾਲ ਵੀ canada ਅਪਲਾਈ ਕਰਕੇ ਜਾ ਸਕਦੇ ਹੋ। ਔਰ ਜਿਹੜੀ canada ਦੀ ਜਿਹੜੀ ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਆ, ਜਿਹੜੀ ਜੀ ਆਈ ਸੀ ਦੇ ਵਿੱਚ ਵਾਧਾ ਹੋਇਆ, ਉਹਨੂੰ ਲੈ ਕੇ ਕਿਤੇ ਨਾ ਕਿਤੇ ਸਟੂਡੈਂਟ ਜਿਹੜਾ ਕਨਫਿਊਜ਼ ਸੀ, ਉਹ ਜਾਂਦੇ ਆ ਸਾਰ ਤੁਹਾਨੂੰ ਛੇ ਲੱਖ ਰੁਪਇਆ ਤਾਂ ਵਾਪਸ ਮਿਲ ਜਾਣਾ ਨਾਲ ਦੇ ਨਾਲ, ਤੇ ਲੋ ਬਜਟ ਕਾਲਜਸ ਸਾਡੇ ਕੋਲ ਅਵੇਲੇਬਲ ਨੇ। ਤੇ canada ਦੇ ਵਿੱਚ ਜੇ ਮੈਂ ਜੀ ਆਈ ਸੀ ਤੋਂ ਬਿਨਾਂ ਅਪਲਾਈ ਕਰਨ ਦੀ ਗੱਲ ਕਰਾਂ ਜਾਂ ਘੱਟ ਜੀ ਆਈ ਸੀ ਤੇ ਅਪਲਾਈ ਕਰਨਾ, ਉਹ ਵੀ ਆਪਣੇ ਕੋਲ ਆਪਸ਼ਨਸ ਹੈਗੀਆਂ ਨੇ, ਤੁਸੀਂ canada ਜਾ ਸਕਦੇ ਹੋ। canada ਦੇ ਵਿੱਚ ਜਿਹੜਾ ਬੱਚਾ ਹੁਣ ਅਪਲਾਈ ਕਰੂਗਾ, visa ਸਕਸੈਸ ਰੇਟ ਬਹੁਤ ਹਾਈ ਹੈ, ਤੁਸੀਂ ਈਜ਼ੀਲੀ ਜਾ ਸਕਦੇ ਹੋ ਔਰ ਜ਼ਿਆਦਾ ਫੋਕਸ ਦੇਣ ਦੀ ਸਟੂਡੈਂਟ ਨੂੰ ਜ਼ਰੂਰਤ ਨਹੀਂ ਹੈ ਇਹਨਾਂ ਚੀਜ਼ਾਂ ਦੇ ਉੱਤੇ ਕਿ ਉੱਥੇ ਕੰਮ ਨਹੀਂ ਮਿਲੂਗਾ। ਜਿਹੜਾ ਬੱਚਾ ਇੱਥੋਂ ਉਹਦੇ ਕੋਲ ਸਕਿੱਲਸ ਹੈਗੇ ਨੇ, ਉਹ ਬੱਚੇ ਨੂੰ ਜ਼ਰੂਰ ਕੰਮ ਮਿਲਦਾ, ਔਰ ਜਿਹੜਾ ਬੱਚਾ ਪਾਰਟ ਟਾਈਮ ਜੋਬ ਕਰਦਾ ਹੈ ਜਾਂ ਕਈ ਵਾਰ ਉਹ ਐਵੇਂ ਦੇ ਸਟੇਟ ਜਾਂ ਐਵੇਂ ਦੀ ਜਗ੍ਹਾ 'ਚ ਹੁੰਦਾ ਜਿੱਥੇ ਕਈ ਵਾਰ ਕੰਮ ਜਿਹੜੀ ਕੰਮ ਦੀ ਸ਼ਾਰਟੇਜ ਹੈ, ਕੰਮ ਨਹੀਂ ਮਿਲ ਰਿਹਾ। ਹੁਣ ਅੱਗੇ ਅੱਗੇ ਕੰਮ ਆਉਣਾ ਹੈ ਕਿਉਂਕਿ ਨਿਊ ਈਅਰ ਦੀਆਂ ਉੱਥੇ ਜਿਹੜੀਆਂ ਚੀਜ਼ਾਂ ਜਿਹੜੀਆਂ ਹਰ ਸਾਲ ਅਕਤੂਬਰ ਨਵੰਬਰ ਦੇ ਵਿੱਚ canada ਦੇ ਵਿੱਚ ਜਿਹੜੇ ਉਹ ਕੰਮ ਓਪਨ ਹੋ ਜਾਂਦੇ ਨੇ, ਖੁੱਲ੍ਹ ਜਾਂਦੇ ਨੇ। ਚਾਕਲੇਟ ਫੈਕਟਰੀਜ਼ ਜਿਹੜੀਆਂ ਓਪਨ ਹੋ ਚੁੱਕੀਆਂ ਨੇ ਕਿਉਂਕਿ ਨਿਊ ਈਅਰ ਤੇ ਇੰਨਾ ਜ਼ਿਆਦਾ ਜਿਹੜੀ ਚੀਜ਼ਾਂ ਬਾਨੀਆਂ ਹੁੰਦੀਆਂ ਨੇ, ਜੋ ਨਿਊ ਈਅਰ ਉੱਥੇ ਸੈਲੀਬ੍ਰੇਟ ਹੁੰਦਾ ਹੈ, ਆਪਾਂ ਨੂੰ ਵੀ ਪਤਾ ਹੈ ਕਿ ਫੋਰਨ ਕੰਟਰੀਆਂ 'ਚ ਨਿਊ ਈਅਰ ਕਿਸ ਲੈਵਲ 'ਤੇ ਜਿਹੜਾ ਹੈ ਉਹ ਸੈਲੀਬ੍ਰੇਟ ਕੀਤਾ ਜਾਂਦਾ। ਇਸ ਟਾਈਮ ਕੰਮ ਦੀ ਕੋਈ ਵੀ ਕਮੀ ਨਹੀਂ ਹੈ canada ਦੇ ਵਿੱਚ। ਮੋਸਟਲੀ ਜਿਹੜੀਆਂ ਫੈਕਟਰੀਆਂ ਦੋ ਤਿੰਨ ਮਹੀਨੇ ਲਈ ਬੰਦ ਹੁੰਦੀਆਂ ਨੇ, ਉੱਥੇ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਹੈ। ਜਿਵੇਂ ਚਾਕਲੇਟ ਫੈਕਟਰੀਜ਼ ਗਰਮੀਆਂ ਦੇ ਵਿੱਚ ਕੰਮ ਕਰਨਾ ਘੱਟ ਕਰ ਦਿੰਦੀਆਂ, ਕੰਮ ਹੀ ਘਟਾ ਦਿੰਦੀਆਂ ਨੇ, ਉੱਥੇ ਬੱਚਿਆਂ ਨੂੰ ਪ੍ਰੋਬਲਮ ਆਈ ਹੈ। ਜੇ ਮੈਂ ਹੁਣ ਗੱਲ ਕਰਾਂ ਕਿ ਇਸ ਟਾਈਮ canada ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੰਮ ਨੂੰ ਲੈ ਕੇ ਕਿਸੇ ਵੀ ਬੱਚੇ ਨੂੰ ਪ੍ਰੋਬਲਮ ਨਹੀਂ ਆ ਰਹੀ।
ਹੂੰ ਬਿਲਕੁਲ, ਮੈਮ ਨੇ ਜਿਵੇਂ ਕਿਹਾ ਕਿ ਬਹੁਤ ਸਾਰੀ ਸਥਿਤੀਆਂ ਚੇਂਜ ਹੋਈਆਂ ਨੇ, canada ਦੇ ਵਿੱਚ ਕੰਮ ਨੂੰ ਲੈ ਕੇ ਪ੍ਰੋਬਲਮਸ ਵੀ ਨਹੀਂ ਆ ਰਹੀਆਂ, ਕਿਉਂਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਸਾਡੇ ਆਪਣੇ ਹੀ ਬੱਚੇ ਕੁਛ ਇਸ ਤਰ੍ਹਾਂ ਦੀਆਂ ਅਨਾਉਂਸਮੈਂਟਸ ਜਾਂ ਸੋਸ਼ਲ ਮੀਡੀਆ 'ਤੇ ਪੋਸਟਾਂ ਪਾਉਂਦੇ ਆ, ਉਸ ਤੋਂ ਬਾਅਦ ਜਿਨ੍ਹਾਂ ਨੇ ਹੋਰ ਜਾਣਾ ਹੁੰਦਾ ਉਹ ਡਰ ਜਾਂਦੇ ਆ। ਹਾਲਾਂਕਿ canada ਬਹੁਤ ਸਟ੍ਰਿਕਟ ਹੋ ਰਿਹਾ ਇਸ ਸਾਲ ਦੇ ਵਿੱਚ, ਬਹੁਤ ਘੱਟ ਵੀਜ਼ੇ canada ਦੇ ਰਿਹਾ ਸਟੱਡੀ visa ਨੂੰ ਲੈ ਕੇ ਵੀ, ਔਰ ਨਾਲ ਦੀ ਨਾਲ ਵਰਕ visa, ਟੂਰਿਸਟ visa, ਹਰੇਕ ਤਰ੍ਹਾਂ ਦੇ ਵੀਜ਼ੇ ਦੇ ਉੱਤੇ ਸਟ੍ਰਿਕਟ ਹੈ। ਮੈਮ, ਸਟੱਡੀ visa ਦੇ ਲਈ ਹੁਣ ਕਿਹੜਾ ਇਨਟੇਕ ਅਵੇਲੇਬਲ ਹੈ ਔਰ ਕਿਹੜੇ ਕਿਹੜੇ ਐਸੇ ਕਾਲਜ ਨੇ ਜਿੱਥੇ ਬੱਚੇ ਥੋੜ੍ਹੀ ਵੀਕ ਪ੍ਰੋਫਾਈਲ ਨਾਲ ਜਾਂ ਘੱਟ ਜੀ ਆਈ ਸੀ ਨਾਲ, ਘੱਟ ਬੈਂਡ ਨਾਲ ਜਾ ਸਕਦੇ ਆ?
ਸਾਡੇ ਕੋਲ ਅਲਬਰਟਾ ਸਾਈਪਰਸ ਕਾਲਜ ਹੈ, ਇਵੇਂ ਦੇ ਬਹੁਤ ਸਾਰੇ ਕਾਲਜ ਸਾਡੇ ਕੋਲ ਅਵੇਲੇਬਲ ਨੇ। ਸਾਈਪਰਸ ਕਾਲਜ ਦੇ ਵਿੱਚ ਆਪਾਂ ਜਿਹੜਾ ਅਪਲਾਈ ਕਰਕੇ ਸਾਢੇ ਪੰਜ ਆਈਲੈਟਸ ਸਕੋਰ 'ਤੇ ਵੀ ਜਾ ਸਕਦੇ ਹਾਂ। ਡਿਪਲੋਮਾਸ ਵੀ ਸਾਡੇ ਕੋਲ ਅਵੇਲੇਬਲ ਨੇ। ਸਾਡੇ ਕੋਲ ਉਹਦੇ ਵਿੱਚ ਨਵੰਬਰ ਇਨਟੇਕ ਦੇ ਲਈ ਵੀ ਕੁਝ ਸੀਟਸ ਅਵੇਲੇਬਲ ਨੇ। ਜਨਵਰੀ ਇਨਟੇਕ ਦੇ ਲਈ ਤਾਂ ਸੀਟਸ ਸਾਡੇ ਕੋਲ ਹੈ ਹੀ ਨੇ, ਜਨਵਰੀ ਇਨਟੇਕ ਦੇ ਲਈ ਤਾਂ ਤੁਸੀਂ ਜਾ ਹੀ ਸਕਦੇ ਹੋ। ਔਰ ਪਿੱਛੇ ਜੇ ਜਿਹੜੀ ਬੱਚਿਆਂ ਸਟੂਡੈਂਟਸ ਨੇ ਬੈਕ ਟੂ ਬੈਕ ਨਿਊਜ਼ ਸੁਣੀ ਆ ਕਿ ਪਲੱਸ ਟੂ ਵਾਲਾ ਬੱਚਾ ਅਪਲਾਈ ਨਹੀਂ ਕਰ ਸਕਦਾ, ਜਾ ਨਹੀਂ ਸਕਦਾ, ਉਹ ਕਿਤੇ ਨਾ ਕਿਤੇ ਫੇਕ ਇਨਫੋਰਮੇਸ਼ਨ ਹੈ। ਪਤਾ ਨਹੀਂ ਬੱਚੇ ਨੇ ਕਿੱਥੋਂ ਲਈ ਹੈ ਜਾਂ ਮਾਰਕੀਟ ਦੇ ਵਿੱਚ ਹਰ ਸਟੂਡੈਂਟਸ ਕੋਲ ਇਹ ਨਿਊਜ਼ ਪਹੁੰਚੀ ਹੋਈ ਆ ਕਿ ਪਲੱਸ ਟੂ ਤੋਂ ਬਾਅਦ ਤਾਂ canada 'ਚ ਅਪਲਾਈ ਨਹੀਂ ਕੀਤਾ ਜਾ ਸਕਦਾ ਜਾਂ ਸਾਢੇ ਪੰਜ ਵਾਲਾ ਬੱਚਾ ਅਪਲਾਈ ਨਹੀਂ ਕਰ ਸਕਦਾ। ਸਾਡੇ ਕੋਲ ਸਾਢੇ ਪੰਜ ਤੇ ਵੀ ਕਾਲਜਸ ਅਵੇਲੇਬਲ ਨੇ, ਤੁਸੀਂ ਅਪਲਾਈ ਕਰਕੇ ਜਾ ਸਕਦੇ ਹੋ। ਜਿਵੇਂ ਪਲਵਿੰਦਰ ਜੀ ਤੁਸੀਂ ਹੁਣੇ ਕਿਹਾ ਕਿ canada ਆਉਣ ਵਾਲੇ ਟਾਈਮ 'ਚ ਹੋ ਸਕਦਾ visa ਘੱਟ ਦੇਵੇ, ਇਸ ਸਿਨੈਰੀਓ ਨੂੰ ਕਿਸੇ ਨੇ ਵੀ ਜੱਜ ਨਹੀਂ ਕੀਤਾ ਕਿ ਉੱਥੇ ਵੀਜ਼ਾਸ ਘੱਟ ਆਉਣਗੇ ਜਾਂ ਵੱਧ ਆਉਣਗੇ, ਬਟ ਜੋ ਇਸ ਟਾਈਮ ਪ੍ਰੈਜ਼ੈਂਟ ਸਿਨੈਰੀਓ ਚੱਲ ਰਿਹਾ, ਉਸ ਟਾਈਮ visa ਸਕਸੈਸ ਰੇਟ ਅੱਛਾ ਹੈ, ਹਾਈ ਹੈ, ਤੁਸੀਂ visa ਲੈ ਸਕਦੇ ਹੋ। ਤੇ ਇੱਕ ਹੋਰ ਵੀ ਚੀਜ਼ ਸੀਗੀ ਜਿਹੜਾ ਕਿਹਾ ਸੀ ਟੂਰਿਸਟ ਵੀਜ਼ੇ ਤੇ ਜਾਣਗੇ ਉਹਨਾਂ ਦੇ work permit ਕਨਵਰਟ ਨਹੀਂ ਹੋਣਗੇ, ਜਾਂ ਇਹ ਨਿਊਜ਼ ਪੂਰਾ ਇੱਕ ਵਾਰ ਇਸ ਤਰ੍ਹਾਂ ਪੈਨਿਕ ਮਾਹੌਲ ਕ੍ਰੀਏਟ ਕਰ ਦਿੱਤਾ ਸੀਗਾ। ਬੈਕ ਟੂ ਬੈਕ ਬੜੇ ਟਾਈਮ ਤੋਂ ਕਾਲਸ ਆਈਆਂ ਸਟੂਡੈਂਟਸ ਦੀਆਂ, ਫਿਰ ਅਸੀਂ ਵੀ ਆਪਣੇ ਵੱਲੋਂ ਇਨਫੋਰਮੇਸ਼ਨ ਦਿੱਤੀ। ਇੱਥੇ ਵੀ ਮੈਂ ਚਾਹੁੰਦੀ ਹਾਂ ਕਿ ਮੈਂ ਸ਼ੇਅਰ ਕਰਾਂ ਬੱਚਿਆਂ ਦੇ ਨਾਲ ਕਿ ਜਿਹੜੇ ਟੂਰਿਸਟ ਬੇਸ ਤੇ ਜਾ ਰਹੇ ਨੇ, ਜਿਹੜੇ ਟੂਰਿਸਟ ਬੇਸ ਤੇ ਉੱਥੇ ਜਾਣਗੇ, ਉਹਨਾਂ ਦੇ work permit ਜਿਹੜੇ ਆ ਉਹ ਕਨਵਰਟ ਹੋਣਗੇ। ਬਸ ਇਹ ਆ ਕਿ ਤੁਸੀਂ ਬਾਰਡਰਸ ਤੇ ਜਾ ਕੇ visa ਲੈਣਾ ਹੈ। ਆਨਲਾਈਨ ਜਿਹੜਾ ਸਿਸਟਮ ਹੈ ਉਹ ਬੰਦ ਕਰ ਦਿੱਤਾ ਗਿਆ। ਆਨਲਾਈਨ ਸਿਸਟਮ ਜਿਹੜਾ ਹੈ ਟੂਰਿਸਟ visa ਨੂੰ work permit ਕਨਵਰਟ ਕਰਨ ਲਈ ਕੋਵਿਡ ਦੌਰਾਨ ਔਨ ਕੀਤਾ ਗਿਆ ਸੀਗਾ, ਉਹ ਹੁਣ ਆਫ ਕਰ ਦਿੱਤਾ ਗਿਆ। ਹੁਣ ਤੁਸੀਂ ਬਾਰਡਰ ਤੇ ਜਾ ਕੇ ਜਿਵੇਂ ਆਪਾਂ ਐਮਬੈਸੀ 'ਚ ਫਾਈਲ ਦਿੰਦੇ ਹਾਂ, ਉਵੇਂ ਫਾਈਲ ਦੇ ਕੇ ਤੁਸੀਂ ਟੂਰਿਸਟ visa ਵਾਲੇ work permit ਵੀ ਕਨਵਰਟ ਕਰਾ ਸਕਦੇ ਨੇ। ਇਸ ਕਰਕੇ ਜਿਹੜੇ ਟੂਰਿਸਟ visa ਤੇ canada ਜਾ ਰਹੇ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਇਹਦੀ ਇਸ ਚੀਜ਼ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਜਾਂ ਉੱਥੇ ਉਹਨਾਂ ਨੇ ਕਨਵਰਟ ਦੇ ਵਿੱਚ ਆਪਣੀਆਂ ਆਨਲਾਈਨ ਫਾਈਲਸ ਪੁੱਟ ਔਨ ਕੀਤੀਆਂ, ਉਹਨਾਂ ਦੇ ਰਿਜ਼ਲਟਸ ਜਿਵੇਂ ਹੀ ਲਈਆਂ ਗਈਆਂ ਫਾਈਲਸ ਉਸ ਬੇਸ ਤੇ ਹੀ ਆਉਣਗੇ। ਤੇ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਆਨਲਾਈਨ ਆਪਣੀਆਂ ਫਾਈਲ ਉੱਥੋਂ ਕੈਂਸਲ ਕਰਾ ਕੇ ਕਿ ਹੁਣ ਅਸੀਂ ਬਾਰਡਰ ਤੇ ਜਾਈਏ, ਅਜਿਹਾ ਕੁਝ ਨਹੀਂ ਹੈ। ਜਿੱਥੇ ਤੁਸੀਂ ਅਪਲਾਈ ਕੀਤਾ, ਉੱਥੇ ਅਪਲਾਈ ਕੀਤਾ ਰਹਿਣ ਦਿਓ। ਜੇ ਉਹਨਾਂ ਨੇ ਤੁਹਾਡੀਆਂ ਫਾਈਲ ਆਨਲਾਈਨ ਸਬਮਿਟ ਕੀਤੀਆਂ, ਜਿੰਨੀ ਵੀ ਫਾਈਲਿੰਗ ਆਨਲਾਈਨ ਸਬਮਿਟ ਹੋਈ ਆ, ਉਹਨਾਂ ਦੇ ਸਾਰਿਆਂ ਦੇ ਜਵਾਬ ਆਨਲਾਈਨ ਹੀ ਆਉਣਗੇ।
ਹੂੰ ਬਿਲਕੁਲ, canada ਦੇ ਲਈ ਆਪਾਂ ਗੱਲ ਕਰ ਰਹੇ ਹਾਂ, ਨੈਕਸਟ ਇਨਟੇਕ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਬਹੁਤ ਸਾਰੀਆਂ ਹੋਰ ਵੀ ਆਪਸ਼ਨਸ ਤੁਹਾਡੇ ਲਈ ਅਵੇਲੇਬਲ ਹੈਗੀਆਂ ਨੇ। ਜੇਕਰ ਤੁਸੀਂ ਸਹੀ ਤਰੀਕੇ ਨਾਲ ਵਿਦੇਸ਼ ਜਾਣਾ ਚਾਹੁੰਦੇ ਹੋ ਤਾਂ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਦਾ ਆਫਿਸ ਜਿਹੜਾ ਇੱਕ ਫੇਸ ਮੋਹਾਲੀ ਦੇ ਵਿੱਚ ਹੈ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਜਲੰਧਰ ਔਰ ਗੁਜਰਾਤ ਤੋਂ ਜੇਕਰ ਕੋਈ ਸਾਡਾ ਵੀਰ ਭਰਾ ਸਾਡਾ ਸ਼ੋਅ ਦੇਖ ਰਿਹਾ ਤਾਂ ਅਹਿਮਦਾਬਾਦ ਦੇ ਵਿੱਚ ਵੀ ਆਫਿਸ ਹੈਗਾ, ਤੁਸੀਂ ਉੱਥੇ ਜਾ ਕੇ ਵੀ ਵਿਜ਼ਿਟ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਗੁਰਪ੍ਰੀਤ ਮੈਮ ਨੂੰ ਮਿਲਣਾ ਚਾਹੁੰਦੇ ਹੋ, ਅਪਾਇੰਟਮੈਂਟ ਲੈ ਕੇ ਤੁਸੀਂ ਇਹਨਾਂ ਨੂੰ ਵੀ ਮਿਲ ਸਕਦੇ ਹੋ। ਬਹੁਤ ਹੀ ਲੰਬਾ ਤਜਰਬਾ, ਆਪ canada ਜਾ ਕੇ ਆਏ ਆ, australia ਜਾ ਕੇ ਆਏ ਆ, ਉੱਥੋਂ ਦੇ ਸਟੂਡੈਂਟਸ ਦੇ ਨਾਲ ਰਾਬਤਾ ਕਾਇਮ ਕੀਤਾ, ਕਿਸ ਤਰ੍ਹਾਂ ਦੀ ਐਨਵਾਇਰਮੈਂਟ ਹੈ, ਕਿਸ ਤਰ੍ਹਾਂ ਦੇ ਸਟੂਡੈਂਟਸ ਦੀ ਲਾਈਫ ਹੈ ਉੱਥੇ, ਹਰ ਤਰ੍ਹਾਂ ਦੀ ਜਾਣਕਾਰੀ ਲੈ ਕੇ ਸਟੂਡੈਂਟ ਤੱਕ ਪਹੁੰਚਦੇ ਆ। ਮੈਮ, ਹੋਰ ਕੀ ਕੀ ਆਪਸ਼ਨਸ ਹੈਗੀਆਂ ਨੇ ਜਿਹੜੇ ਕੋਈ ਜਿਵੇਂ ਜੀ ਆਈ ਸੀ ਹੈ ਵੀਹ ਹਜ਼ਾਰ ਛੇ ਸੌ ਪੈਂਤੀ ਹੈ, ਘੱਟ ਜੀ ਆਈ ਸੀ ਦੇ ਨਾਲ ਵੀ ਹੈਗਾ ਕੋਈ ਆਪਸ਼ਨ?
ਬਿਲਕੁਲ, ਘੱਟ ਜੀ ਆਈ ਸੀ ਤੇ ਵੀ ਸਾਡੇ ਕੋਲ ਅਲੱਗ-ਅਲੱਗ ਸਟੇਟਸ ਦੇ ਵਿੱਚ ਜਾਣਾ ਹੈ, ਅਪਲਾਈ ਕਰਨਾ। ਦੇਖੋ, ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਸਾਨੂੰ ਚਾਹੀਦਾ ਕੀ ਹੈ, ਅਸੀਂ ਘੱਟ ਜੀ ਆਈ ਸੀ ਤੇ ਅਪਲਾਈ ਕਰਨਾ ਚਾਹੁੰਦੇ ਹਾਂ ਜਾਂ without G I C apply ਕਰਨਾ ਚਾਹੁੰਦੇ ਹਾਂ। ਨਾਨ ਐਸ ਡੀ ਐਸ ਕੈਟਾਗਰੀ 'ਚ ਸਾਢੇ ਪੰਜ ਵਾਲਾ ਬੱਚਾ ਸਾਡੇ ਕੋਲ ਆਉਂਦਾ ਤੇ without G I C ਵੀ ਅਪਲਾਈ ਕੀਤਾ ਜਾ ਸਕਦਾ ਹੈ। ਔਰ ਇਹਦੇ ਵਿੱਚ ਨਾਨ ਐਸ ਡੀ ਐਸ ਕੈਟਾਗਰੀ 'ਚ ਪਹਿਲਾਂ ਬਹੁਤ ਰੌਲਾ ਸੀ ਕਿ visa ਨਹੀਂ ਨਿਕਲਦੇ, ਹੁਣ ਨਾਨ ਐਸ ਡੀ ਐਸ ਕੈਟਾਗਰੀ ਤੇ ਕੋਈ ਨਹੀਂ ਬੋਲਦਾ ਕਿ visa ਆ ਰਿਹਾ ਜਾਂ ਨਹੀਂ ਆ ਰਿਹਾ। ਪਹਿਲਾਂ ਵੀ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਵੱਲੋਂ ਨਾਨ ਐਸ ਡੀ ਐਸ ਕੈਟਾਗਰੀ 'ਚ ਬਹੁਤ ਸਾਰਾ ਕੰਮ ਕੀਤਾ ਗਿਆ, ਹੁਣ ਵੀ ਅਸੀਂ ਨਾਨ ਐਸ ਡੀ ਐਸ ਕੈਟਾਗਰੀ 'ਚ ਕੰਮ ਕਰ ਰਹੇ ਹਾਂ। ਜੇ ਤੁਹਾਡੇ ਸਾਢੇ ਪੰਜ ਆਈਲੈਟਸ ਸਕੋਰ ਹੈ, ਸਟੱਡੀ ਦੇ ਵਿੱਚ ਕੋਈ ਲੰਬਾ ਗੈਪ ਪੈ ਗਿਆ, ਤੁਸੀਂ ਇਸ ਟਾਈਮ ਵੀ ਅਪਲਾਈ ਕਰ ਸਕਦੇ ਹੋ। ਔਰ ਜੀ ਆਈ ਸੀ ਘੱਟ ਦੇ ਨਾਲ ਅਪਲਾਈ ਕਰਨਾ ਚਾਹੁੰਦੇ ਹੋ, ਲੋ ਬਜਟ ਦੇ ਕਾਲਜਸ ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਦੋਨੋਂ ਆਪਸ਼ਨ ਸਾਡੇ ਕੋਲ ਅਵੇਲੇਬਲ ਨੇ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਉੱਥੇ ਆਪਣਾ ਨਵਾਂ ਸਾਲ ਮਨਾਉਣਾ ਹੈ, ਹੁਣੇ ਤੋਂ ਆਪਣੀ ਤਿਆਰੀ ਸ਼ੁਰੂ ਕਰ ਦਿਓ। ਜਿਹੜੇ ਕੈਂਡੀਡੇਟ ਸਾਡੇ ਉੱਥੇ ਜਾ ਕੇ canada 'ਚ ਆਪਣਾ ਟੂਰਿਸਟ visa ਨਿਊ ਇਅਰ ਲਈ ਲੈਣਾ ਚਾਹੁੰਦੇ ਨੇ, ਹੁਣ ਇਹ ਸਹੀ ਮੌਕਾ ਹੈ ਇਸ ਟਾਈਮ ਅਪਲਾਈ ਕਰਨ ਦਾ, ਇਹ ਬਿਲਕੁਲ ਰਾਈਟ ਟਾਈਮ ਹੈ। ਆਪਣੇ ਡਾਕੂਮੈਂਟਸ ਰੈਡੀ ਕਰੋ ਔਰ ਆਪਣੀਆਂ ਫਾਈਲਸ ਸਪਾਂਸਰ, ਵਿਦਆਊਟ ਸਪਾਂਸਰ ਦੋਨੋਂ ਤਰੀਕੇ ਨਾਲ ਤੁਸੀਂ ਆਪਣਾ ਟੂਰਿਸਟ visa ਲੈ ਸਕਦੇ ਹੋ।